ਗੁਰੂ ਪਿਆਰੀ ਸਾਧ ਸੰਗਤ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਓ ਸਰਵਨ ਕਰੀਏ ਅੰਮ੍ਰਿਤ ਵੇਲੇ ਦਾ ਹੁਕਮਨਾਮਾ ਸਚ ਕੰਨ ਸ੍ਰੀ ਹਰਮੰਦਰ ਸਾਹਿਬ ਸੋ ਕਹੋ ਟਲ ਗੁਰ ਸੇਵੀਐ ਐਨਿਤ ਸਹਿਜ ਸੁਭਾਏ ਦਸਨਾ ਪਰਸਿਆ ਗੁਰੂ ਕਹਿ ਜਨਮ ਮਰਨ ਦੁਖ ਜਾਏ ਹੋਵੇ ਸਿਫਤ ਕਸਮਦੀ ਨੂਰ ਅਰਸੋ ਕੁਲ ਸੋ ਚਟਿਐ ਤੁਧ ਦਿੱਠੇ ਸਚੇ ਪਾਤ ਸਾ ਮਲ ਜਨਮ ਜਨਮ ਦੀ ਕਟਿਆ ਸਜਣ ਸਚਾ ਪਾਤ ਸਾਹੋ ਸਿਰ ਸਾਹ ਦਾਹ ਦਾ ਸਾਹੋ ਜਿਸ ਪਾਸ ਬੈਠੀ ਐ ਸੋਹੀ ਐ ਸਭ ਨਾ ਧਾਵੇ ਸਾਹੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ ਨਾਮ اے ਜਗ ਮੀਤ ਨਾ ਦੇਖਿਓ ਕੋਈ ਸਗਲ ਜਗਤ ਆਪਣੇ ਸੁਖ ਲਾਗਿਓ ਦੁਖ ਮੈਂ ਸੰਗ ਨ ਹੋਈ ਏ ਜਗ ਮੀਤ ਨ ਦੇਖਿਓ ਕੋਈ ਸਗਲ ਜਗਤ ਆਪਣੇ ਸੁਖ ਲਾਗਿਓ ਦੁਖ ਮੈਂ ਸੰਗ ਨਾ ਹੋਈ ਰਹਾਓ ਦਾਰਾਮੀਤ ਪੂਤ ਸੰਬੰਧੀ ਸਗਰੇ ਤਨ ਸਿਉ ਲਾਗੇ ਜਬ ਹੀ ਨਿਰਦਨ ਦੇਖਿਓ ਨਰ ਕੋ ਸੰਗ ਛਾੜ ਸਭ ਭਾਗੇ कहयो कहाँ या मन बोरे कोहिं सिय ने हो लगायो दीना नाथ सकल पै पंजन जस तां को विराइयो सवान पूछ ज्यूं पेना सुदो ਬਹੁਤ ਜਗਤਨ ਮੈਂ ਕੀਨੋ ਨਾਨਕ ਲਾਜ ਵੀਰਧ ਕੀ ਲਖੋ ਨਾਮ ਤੁਹਾਰੋ ਲੀਨੋ ਐਨੋ ਮੀ ਪਾ ਚਾਹੀ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀ ਬਾਣੀ ਹੈ ਗੁਰੂ ਸਾਹਿਬ ਫਰਮਾਉਂਦੇ ਹਨ ਇਸ ਜਗਤ ਵਿੱਚ ਕੋਈ ਤੋੜ ਸਾਥ ਨਿਭਾਉਣ ਵਾਲਾ ਮਿੱਤਰ ਮੈਂ ਨਹੀਂ ਵੇਖਿਆ ਸਾਰਾ ਸੰਸਾਰ ਆਪਣੇ ਸੁੱਖ ਵਿੱਚ ਹੀ ਜੁਟਾ ਪਿਆ ਹੈ ਦੁੱਖ ਵਿੱਚ ਕੋਈ ਕਿਸੇ ਦੇ ਨਾਲ ਸਾਥੀ ਨਹੀਂ ਹੈ ਭਾਈ ਇਸਤਰੀ ਮਿੱਤਰ ਪੁੱਤਰ ਰਿਸ਼ਤੇਦਾਰ ਇਹ ਸਾਰੇ ਧਨ ਨਾਲ ਹੀ ਪਿਆਰ ਕਰਦੇ ਹਨ ਜਦੋਂ ਹੀ ਇਹਨਾਂ ਨੇ ਮਨ ਨੂੰ ਖੁਦ ਨੂੰ ਗੰਗਾਲ ਵੇਖਿਆ ਤਦੋਂ ਸਾਥ ਛੱਡ ਕੇ ਨਸ ਜਾਂਦੇ ਹਨ ਮੈਂ ਇਸ ਛੱਲੇ ਮਨ ਨੂੰ ਕੀ ਸਮਝਾਵਾਂ ਇਸ ਨੇ ਇਹਨਾਂ ਕੱਚੇ ਸਾਥੀਆਂ ਨਾਲ ਪਿਆਰ ਪਾਇਆ ਹੋਇਆ ਹੈ ਜਿਹੜਾ ਪਰਮਾਤਮਾ ਗਰੀਬਾਂ ਦਾ ਰਾਖਾ ਤੇ ਸਾਰੇ ਡਰ ਨਾਸ ਕਰਨ ਵਾਲਾ ਹੈ ਉਸ ਦੀ ਸਿਫਤ ਸਲਾਹ ਇਸ ਨੇ ਪੁਲਾਈ ਹੋਈ ਹੈ ਜਿਵੇਂ ਕੁੱਤੇ ਦੀ ਪੁੱਛਲ ਸਿੱਧੀ ਨਹੀਂ ਹੁੰਦੀ ਇਸੇ ਤਰ੍ਹਾਂ ਇਸ ਮਨ ਦੀ ਪਰਮਾਤਮਾ ਦੀ ਯਾਦ ਵੱਲੋਂ ਲਾਪਰਵਾਹੀ हटਦੀ ਨਹੀਂ ਮੈਂ ਬਹੁਤ ਯਤਨ ਕੀਤਾ ਹੈ ਗੁਰੂ ਸਾਹਿਬ ਕਹਿੰਦੇ ਹਨ ਮੁੱਢ ਕਦੀਮਾਂ ਦੇ ਪਿਆਰ ਵਾਲੇ ਸੁਭਾਅ ਦੀ लाज ਰੱਖ ਮੇਰੀ ਮਦਦ ਕਰ ਤਾਂ ਹੀ ਮੈਂ ਤੇਰਾ ਨਾਮ ਜਪ ਸਕਦਾ